ਸਾਰੀ ਦੇ ਵਿੱਚ ਇੱਕ ਕਤਲ ਹੋਇਆ ਸੀਗਾ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਸੀਗਾ, ਕੀ ਹੁਣ ਉਹਦੇ ਵਿੱਚ ਪੁਲਿਸ ਨੂੰ ਸਫਲਤਾ ਮਿਲੀ ਹੈ ਜੀ?
ਇਹ ਮਿਤੀ ਛੇ ਸੱਤ ਮਈ ਦੀ ਦਰਮਿਆਨੀ ਰਾਤ ਨੂੰ ਸਾਹਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ ਉਣੰਜਾ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਚੌਂਤੀ ਆਈਪੀਸੀ ਥਾਣਾ ਮੇਹਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਲੋੜੀਂਦੇ ਜਿਹੜੇ ਛੇ ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਚਾਰ, ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ, ਇੱਕ ਹਰਜਿੰਦਰ ਸਿੰਘ ਸੋਨੂ ਪੁੱਤਰ ਗੁਰਚਰਨ ਸਿੰਘ, ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਭੀ ਪੁੱਤਰ ਕਮਲਜੀਤ ਸਿੰਘ। ਚਾਰ ਇਹ ਤੇ ਦੋ ਨਾਬਾਲਗ ਸੀ, ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ। ਇਹਨਾਂ ਛੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ। ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਮ- ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਬਹਿਕ ਦੀ, ਹਵੇਲੀ ਦੀ, ਤੇ ਮੱਝਾਂ ਵੇਖੀਆਂ ਉੱਥੇ ਮੱਝਾਂ ਕਿ- ਕਿੰਨੀਆਂ ਮੱਝਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ। ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾ- ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਸਾਥੀ ਸੀ ਉਹਦਾ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉੱਥੋਂ ਚਾਰ ਮੱਝਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਅਹ, ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੈਰੋ ਸੀ ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ। ਇਹ ਜਿਹੜੀ ਮਹਿੰਦਰਾ ਬਲੈਰੋ ਇਹ ਕੰਟੈਕਟ ਇਹਨਾਂ ਯੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ। ਉਸ ਬੰਦੇ ਨੂੰ ਇਹ ਫੋਨ ਤੇ ਬੁਲਾ ਲੈਂਦੇ ਸੀ। ਉਹ ਸ਼ੌਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ, ਯੂਪੀ ਨੰਬਰ ਗੱਡੀ ਸੀ, ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ, ਤੇ ਉਹ ਮੱਝਾਂ ਲੈ ਕੇ ਇੱਥੋਂ ਚੱਲ ਜਾਂਦਾ ਸੀ। ਉਸ ਰਾਤ ਵੀ ਇਹਨਾਂ ਨੇ ਯੂਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਤੇ ਬੰਦੇ ਦਾ ਕਤਲ ਕਰਕੇ ਤੇ ਮੱਝਾਂ ਜਿਹੜੀਆਂ ਲੱਦ ਕੇ ਤੇ ਉਹਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝ ਆ ਦਸ ਹਜ਼ਾਰ ਰੁਪਏ ਵਸੂਲ ਕੀਤੇ ਇਹਨਾਂ ਨੇ।
ਸਰ ਜੇ
ਵੇਚਦਾ ਸੀ ਉਹ ਫੜ ਲਿਆ ਬੰਦਾ ਜੀ?
ਮੇਨ ਜਿਹੜੇ ਦੋਸ਼ੀ ਫੜ ਲਿਆ, ਜਿਹੜੇ ਮੱਝਾਂ ਅੱਗੋਂ ਖਰੀਦ ਕੇ ਲੈ ਕੇ ਗਏ ਸੀ ਯੂਪੀ ਦੇ, ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰਦਾਤ 'ਚ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ, ਉਹ ਅਸੀਂ ਬਰਾਮਦ ਕਰ ਲਈ।